ਤੋਂ ਬਾਅਦ ਹੋਰ ਆਮ ਹੀ ਫਾਰਮਰ ਜਿਹੜੇ ਹੈਗੇ ਆ ਪੁੱਛਦੇ ਆ ਵੀ ਗੰਢੇ ਨੂੰ ਪੱਟਣਾ ਕਦੋਂ ਹੈ, ਤਾਂ ਉਹਦੇ ਬਾਰੇ ਮੈਂ ਵੀ ਕਈ ਵੀਡੀਓ ਦੇਖੀ ਹੈ ਅੱਗੇ ਜੀ 120 ਦਿਨ ਦੀ ਫਸਲ ਹੈ। ਕੋਈ ਵੀ ਫਸਲ ਦਿਨਾਂ ਦੀ ਨਹੀਂ ਹੁੰਦੀ, ਇਹ ਕਨਸੈਪਟ ਸਾਨੂੰ ਦਿਮਾਗ ਚੋਂ ਕੱਢ ਦੇਣਾ ਚਾਹੀਦਾ ਵੀ ਗੰਢਾ 120 ਦਿਨ ਦਾ, 130 ਦਾ, 140 ਦਾ ਨਹੀਂ। ਗੰਢੇ ਦਾ ਸਿਸਟਮ ਸੌਖਾ ਜਿਹਾ ਹੁੰਦਾ ਬਾਈ ਜੀ, ਜਦੋਂ 15% ਭੂਕਾਂ ਆਪਣੇ ਆਪ ਟੁੱਟ ਕੇ ਡਿੱਗ ਪਈਆਂ, ਐ ਨਹੀਂ ਵੀ ਆ ਹੁਣ ਹਨੇਰੀ ਨਾਲ ਡਿੱਗੀਆਂ ਪਈਆਂ, ਉਹ ਅਲੱਗ ਗੱਲ ਆ। ਜਦੋਂ ਸਿੱਧੀ ਭੂਕ ਖੜੀ ਹੈ ਜਮਾਂ ਗੰਢੇ ਦਾ ਜਿੱਥੇ ਧੌਣ ਉੱਥੋਂ ਟੁੱਟ ਗਈ, ਜਦੋਂ 15% ਫੀਲਡ ਤੁਹਾਡਾ ਵਿਛ ਗਿਆ, ਉਦੋਂ ਤੁਸੀਂ ਗੰਢੇ ਦੀ ਪਟਾਈ ਸ਼ੁਰੂ ਕਰ ਸਕਦੇ ਹੋ। ਇਹਦੀ ਵੱਡੀ ਪਛਾਣ ਹੁੰਦੀ ਹੈਗੀ। ਗੰਢਾ ਪੱਟਣ ਦਾ ਜਿਹੜਾ ਤਰੀਕਾ ਵੀ ਤੁਹਾਨੂੰ ਦੱਸਤਾ, ਸੰਭਾਲਣ ਦਾ ਵੀ ਦੱਸਤਾ ਤੇ ਪੱਟਣ ਵਾਸਤੇ ਜਿਹੜੀ ਇਹਦਾ ਸਮਾਂ ਜਿਹੜਾ ਢੁਕਵਾਂ ਉਹਦੇ ਬਾਰੇ ਵੀ ਗੱਲ। ਹੋਰ ਬਾਈ ਜੀ ਇਹਦੇ ਬਾਰੇ ਜਿਹੜਾ ਮੇਨ ਗੱਲ ਹੈਗੀ ਸੀਗੀ ਜਿਹੜੀ ਆਮ ਹੀ ਫਾਰਮਰ ਪੁੱਛ ਲੈਂਦੇ ਆ ਜੀ, ਪੁੱਛਦੇ ਕੀ ਹੈ, ਕਰ ਹੀ ਲੈਂਦੇ ਆ, ਮਰਜ਼ੀ ਜੀ ਕਰ ਲੈਂਦਾ ਹਰੇਕ ਕੋਈ। ਮੈਂ ਨਹੀਂ ਕਹਿੰਦਾ ਮਰਜ਼ੀ, ਮੈਂ ਵੱਡਾ ਕੋਈ PhD ਨਹੀਂ ਗਾ, ਪਰ ਕੁਛ ਚੀਜ਼ਾਂ ਤਜਰਬੇ 'ਚੋਂ ਆਉਂਦੀਆਂ ਹਨਾ। ਮੰਨ ਲਓ 3 ਸਾਲ ਹੋ ਗਏ ਲਾਉਂਦਿਆਂ ਨੂੰ, ਘਾਟੇ ਵੀ ਖਾਧੇ, ਵਾਧੇ ਵੀ ਆਏ, ਸਾਰਾ ਕੁਛ ਸਿੱਖੇ ਆ। ਜਿਹੜੀ ਚੀਜ਼ ਸਿੱਖੀ ਆ ਉਹ ਕਹਿੰਦੇ ਗਾਂਹ ਦੱਸ ਦੇਣੀ ਚਾਹੀਦੀ ਹੈ। ਹੁਣ ਇਹਦੀ ਭੂਕ ਕੱਟਣ ਦਾ ਤਰੀਕਾ ਹੈ, ਤੁਸੀਂ ਜਦੋਂ ਇਹਨੂੰ ਘਸਾ ਕੇ ਕੱਟ ਦਿਓਗੇ ਤਾਂ ਆਮ ਜਿਹੀ ਗੱਲ ਹੈ ਵੀ ਉਹਦੇ 'ਚ ਜਿਹੜੀਆਂ ਉੱਪਰ ਮੋਰੀਆਂ ਦਿਖਣਗੀਆਂ ਨਾ ਆਪਾਂ ਨੂੰ, ਉਹਦੇ ਨਾਲ ਹਵਾ ਦਾ ਸੰਪਰਕ ਹੋ ਗਿਆ, ਮੋਇਸਚਰ ਅੰਦਰ ਗਿਆ, ਗੰਢਾ ਖਰਾਬ ਹੋ ਜਾਊਗਾ। ਖਰਾਬ ਹੋਣ ਤੋਂ ਰੋਕਣ ਦਾ ਸੌਖਾ ਤਰੀਕਾ ਹੈ, ਭੂਕਾਂ ਨੂੰ ਪਹਿਲਾਂ ਤਾਂ ਤੁਸੀਂ ਇੱਕ ਦਿਨ ਇਹਨੂੰ ਫੀਲਡ 'ਚ ਪਏ ਰਹਿਣ ਦਿਓ, ਉੱਪਰੋਂ ਭੂਕਾਂ ਭੂਕਾਂ ਤਾਹਾਂ ਦੀਦੀਆਂ, ਗੰਢੇ ਥੱਲੇ ਆ ਤਾਂ ਭੂਕਾਂ ਸੁੱਕ ਜਾਣਗੀਆਂ। ਫਿਰ ਇੱਥੋਂ ਹੀ ਫੀਲਡ 'ਚ ਇਹਨੂੰ ਕੱਟਣੀਆਂ ਤਾਂ ਤੁਸੀਂ 1.25 ਇੰਚ ਛੱਡ ਕੇ ਭੂਕ ਕੱਟਣੀ, 1.25 ਇੰਚ ਤੋਂ 1.5 ਇੰਚ ਛੱਡ ਲਓ। ਤਾਂ ਜਿਹੜਾ ਉਹ 1.5 ਇੰਚ ਛੱਡਿਆ ਉਹ ਇੱਕ ਵਾਰੀ ਤਾਂ ਐਂ ਲੱਗੂ ਵੀ ਇੰਨੇ ਇੰਨੇ ਛੱਡ ਤੇ ਭੈੜੇ ਲੱਗਦੇ ਆ, ਪਰ ਉਹ ਸਹੀ 10 ਤੋਂ 15 ਦਿਨਾਂ 'ਚ ਜਿਵੇਂ ਜਿਵੇਂ ਗੰਢਾ ਸੁੱਕੂਗਾ ਪ੍ਰੋਪਰ, ਉਵੇਂ ਉਵੇਂ ਉਹ ਜਿਹੜੀ ਹੈਗੀ ਸੁੱਕ ਕੇ ਉੱਤੋਂ ਬੋਦੀ ਜਿਹੀ ਬਣ ਜੂ। ਜਿਵੇਂ ਆਪਾਂ ਆਮ ਹੀ ਦੇਖਦੇ ਹੁੰਦੇ ਸੀ ਪਹਿਲਾਂ ਬੋਦੀ ਵਾਲੇ ਗੰਢੇ ਹੁੰਦੇ ਸੀਗੇ, ਉਹ ਕੀ ਉੱਤੋਂ ਲੋਕ ਲੱਗ ਜੂਗਾ ਇਹਨੂੰ, ਉਹਨੂੰ ਲੋਕ ਕਹਿੰਦੇ ਆ ਹਨਾ, ਉੱਤੋਂ ਬੋਦੀ ਜਿਹੀ ਬਣ ਕੇ ਲੋਕ ਲੱਗ ਜੂਗਾ, ਉਹਦੇ ਨਾਲ ਹਵਾ ਨਾਲ ਸੰਪਰਕ ਟੁੱਟ ਜੂਗਾ ਸਿੱਧਾ ਹੀ। ਜੇ ਆਪਾਂ ਵਿਗਿਆਨਕ ਗੱਲ ਕਰੀਏ ਤਾਂ ਉਹ ਗੰਢਾ ਗਲਦਾ ਨੀਗਾ, ਉਹ 'ਚ ਮੋਇਸਚਰ ਨਹੀਂ ਆਊਗਾ, ਖਰਾਬ ਨਹੀਂ ਹੋਊਗਾ, ਉਹਨੂੰ ਆਪਾਂ ਲੰਬਾ ਟਾਈਮ ਸਟੋਰ ਕਰ ਸਕਦੇ ਹਾਂ। ਤੇ ਜਿਹੜੀ ਸੀਗੀ ਸਟੋਰ ਕਰਨ ਦੀ ਗੱਲ ਬਾਈ ਜੀ, ਸਟੋਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਵੀ ਮੈਂ ਤਰੀਕੇ ਦੱਸਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਸਾਲ ਰੱਖ ਲਓ, ਉਹ ਵੈਰਾਈਟੀ ਤੋਂ ਵੈਰਾਈਟੀ ਵਰੀ ਕਰਦਾ। ਹੁਣ ਕੁਛ ਵੈਰਾਈਟੀਆਂ, ਹੁਣ ਟਾਕੀ ਦਾ 821 ਸਾਰਿਆਂ ਨਾਲੋਂ ਵੱਧ ਝਾੜ ਆ, 400 ਕੁਇੰਟਲ ਝੜ ਜਾਂਦਾ। ਆਮ ਹੀ ਵੀਡੀਓ ਤੁਸੀਂ ਦੇਖੀ ਹੋਣੀ ਹੈ, 1 ਕੁਇੰਟਲ 300 ਗ੍ਰਾਮ ਦਾ ਗੰਢਾ, 1.25 ਕਿੱਲੋ ਦਾ ਗੰਢਾ, ਕਿੱਲੋ ਦਾ ਗੰਢਾ, ਪਰ ਉਹਦੀ ਲਾਈਫ ਹੀ 20 ਦਿਨ ਦੀ ਹੈ ਬਾਈ। ਉਹਨੇ ਗਲਣਾ ਹੀ ਗਲਣਾ, ਉਹਨੂੰ ਤੁਸੀਂ ਲੱਖ ਪੱਖੇ ਲਾ ਲਓ, ਕੁਛ ਕਰ ਲਓ, ਕਿਸੇ ਸਟੋਰ 'ਚ ਰੱਖ ਲਓ, ਉਹ ਨਹੀਂ ਬਚਦਾ। ਆਪਣੇ ਕੋਲੇ ਜਿਹੜੀ ਵੈਰਾਈਟੀ ਹੈ ਇਹ ਦੇਸੀ ਪਿੰਕ ਪਿਆਜ਼ ਹੈ ਬਾਈ ਜੀ। ਇਹਦੇ 'ਚ ਇਹਦੇ ਕੁਛ 2-3 ਗੁਣ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਨੰਬਰ 1, ਤੁਸੀਂ ਗੰਢਾ ਲਾ ਲਓ, ਤੁਹਾਨੂੰ ਗੜਾਈ ਕਰਨ ਦੀ ਲੋੜ ਨਹੀਂ, ਕੋਈ ਗੋਡੀ ਨਹੀਂ ਪਾਉਣੀ ਇਹਨੂੰ। ਜੇ ਤੁਸੀਂ ਗੋਡੀ ਪਾਤੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਝਾੜ ਦੇਊਗਾ। ਨੰਬਰ 2, ਇਹ ਗੰਢੇ ਦਾ ਟੇਸਟ ਇੰਨਾ ਵਧੀਆ, ਜਿਹੜੇ ਬੰਦੇ ਨੇ ਖਾ ਲਿਆ, ਮੰਨ ਲਓ ਤੁਸੀਂ ਬੀਜ ਲਿਆ ਹਨਾ, ਤੁਹਾਡੇ ਪਿੰਡ ਚੋਂ ਹੀ ਬੰਦੇ ਲੈ ਗਏ, ਉਹ ਇਹ ਤੇ ਲੱਗ ਗਏ ਇੱਕ ਵਾਰੀ, ਉਹ ਹੋਰ ਗੰਢਾ ਨਹੀਂ ਖਾਣਗੇ, ਇਹਦਾ ਟੇਸਟ ਇੰਨਾ ਚੰਗਾ। ਨੰਬਰ 3, ਤੁਸੀਂ ਜਿਹਨੂੰ ਮਰਜ਼ੀ ਵੇਚ ਲਓ ਬੇਝਿਜਕ, ਆਪਦੇ ਦੋਸਤ ਮਿੱਤਰ ਨੂੰ, ਰਿਸ਼ਤੇਦਾਰ ਨੂੰ, ਗਵਾਂਢੀ ਨੂੰ, ਉਹ ਲਾਂਭਾ ਨਹੀਂ ਦੇਊਗਾ ਕਿਉਂਕਿ ਸਾਲ ਖਰਾਬ ਨਹੀਂ ਹੁੰਦੀ। ਇਹ ਤਾਂ ਇਹੋ ਜਿਹੀ ਚੀਜ਼ ਆ ਬਾਈ, ਜਿਵੇਂ ਆਮ ਤੁਸੀਂ ਗੰਢੇ ਮੰਡੀਓਂ ਲਿਆਉਣੇ ਹੋ ਨਾ, ਕਾਰ 'ਚ ਰੱਖ ਕੇ ਲਿਆਉਣੇ ਹੋ ਤਾਂ ਸਮੈਲ ਕਿੱਡੀ ਮਾਰਦੀ ਹੈ ਕਾਰ 'ਚੋਂ, ਰੱਖੇ ਨਹੀਂ ਜਾਂਦੇ ਨਾ ਆ ਨਾਸਕ ਨੂਸਕ ਵਾਲੇ ਜਾਂ ਸੀਕਰ ਵਾਲੇ। ਇਹ ਗੰਢਾ ਤੁਸੀਂ ਕਾਰ 'ਚ ਕੀ ਬੈੱਡਰੂਮ 'ਚ ਰੱਖ ਲਓ, ਸਮੈਲ ਮਾਰ ਕੇ ਕਹਿ ਦਿਓ। ਸਮੈਲ ਹੈ ਨਹੀਂ ਗੀ, ਜਿਹੜੀ ਬੈਡ ਸਮੈਲ ਹੁੰਦੀ ਹੈ ਉਹ ਹੈ ਨਹੀਂ ਗੀ, ਇਹਦੀ ਖੁਸ਼ਬੂ ਹੈ। ਮਤਲਬ ਇਹ ਬਹੁਤ ਵਧੀਆ ਜਿਹੜੀ ਇਹ ਵੈਰਾਈਟੀ ਹੈ। ਫਿਰ ਇਹਦਾ ਝਾੜ ਇੰਨਾ ਵੀ 200 ਕੁਇੰਟਲ ਝਾੜ ਹੈ ਇਹਦਾ ਗੰਢੇ ਦਾ, 200 ਕੁਇੰਟਲ ਝਾੜ, 20 ਰੁਪਏ ਵਿਕਿਆ, 4 ਲੱਖ ਦਾ ਗੰਢਾ ਕਿੱਲੇ ਚੋਂ ਨਿਕਲਦਾ।